ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਹਿਲਾਂ ਕਹਿੰਦੇ ਹੁੰਦੇ ਨੇ, 100 ਚੋਂ 99 ਬੇਈਮਾਨ, ਫੇਰ ਵੀ ਮੇਰਾ ਦੇਸ਼ ਮਹਾਨ। ਇਹ ਪੱਕੀ ਗੱਲ ਹੈ। ਇਹ ਮਜੀਠੀਆ ਜੀ ਨੂੰ ਜਿਹੜਾ ਸਰਕਾਰ ਨੇ ਫੜਿਆ, 7 ਦਿਨ ਦਾ ਰਿਮਾਂਡ ਲਿਆ। ਤੁਸੀਂ ਦੇਖੋ, ਇਹ ਭਗਵੰਤ ਮਾਨ ਜੀ ਜਿਹੜੇ ਆਪਣੇ 93 ਨੇ, ਉਹਨਾਂ ਨੂੰ ਵੀ ਮਾੜਾ ਜਿਹਾ ਟਣਕਾ ਕੇ ਦੇਖ ਲਓ। ਕੋਈ 2 ਕਿੱਲਿਆਂ 'ਚ ਕੋਠੀ ਪਾ ਰਿਹਾ, ਕੋਈ ਬਾਹਰ ਦੇ ਗੇੜੇ ਜਿਹੜਾ ਸਾਲਾਂ ਬੱਧੀ ਇੱਕ ਨਹੀਂ ਲਾ ਸਕਦਾ ਸੀ, ਮਹੀਨੇ 'ਚ ਦੋ ਦੋ ਲਾ ਰਿਹਾ। ਤਕਰੀਬਨ ਤੁਹਾਡੇ ਵੀ 100 ਚੋਂ 99 ਉਹੀ ਕੰਮ ਹੈ ਜੀ। ਇਹ ਨਹੀਂ ਹੈਗਾ ਵੀ ਇੱਕ ਨੂੰ ਫੜ ਲਓ ਤੇ ਕਰਪਸ਼ਨ ਖਤਮ ਹੋ ਜੂ। ਤੁਸੀਂ ਦੋ ਕੁ ਨੂੰ ਫੜ ਕੇ ਇਹ ਦੱਸਣ ਦੀ ਕੋਸ਼ਿਸ਼ ਕਰੀ ਹੈ, ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕਰੀ ਹੈ ਵੀ ਅਸੀਂ ਆਪਦਿਆਂ ਨੂੰ ਵੀ ਨਹੀਂ ਛੱਡਦੇ, ਪਰ ਔਨ ਗਰਾਊਂਡ ਕਰਪਸ਼ਨ 100 ਗੁਣਾ ਵੱਧ ਗਈ। ਲੋਕਾਂ ਦਾ ਜਿਉਣਾ ਔਖਾ ਹੋਇਆ ਪਿਆ। ਜੇ ਕਰਪਸ਼ਨ ਤੋਂ ਬਚਦੇ ਨੇ ਤਾਂ ਗੈਂਗਸਟਰਸ, ਜੇ ਗੈਂਗਸਟਰਸ ਤੋਂ ਬਚਦੇ ਨੇ ਤਾਂ ਨਸ਼ਿਆਂ ਵਾਲਾ ਮਾਫੀਆ, ਜੇ ਉਹਨਾਂ ਤੋਂ ਬਚ ਜਾਣ ਤਾਂ ਲੁੱਟਾਂ ਖੋਹਾਂ ਵਾਲੇ ਤੁਹਾਡੇ ਘਰ ਦੇ ਡਾਕੇ ਮਾਰਦੇ ਨੇ। ਇਹੋ ਜਿਹਾ ਮਾਹੌਲ ਤੁਸੀਂ ਦੇ ਰਹੇ ਹੋ ਪੰਜਾਬ ਨੂੰ। ਜਿਹੜਾ ਕੈਲੀਫੋਰਨੀਆ ਬਣਾਉਣ ਵਾਲੀ ਗੱਲ, ਤੁਸੀਂ ਆਪ ਯਾਦ ਕਰ ਲਓ ਕੀ ਕੁਛ ਤੁਸੀਂ ਕਿਹਾ ਸੀ ਤੇ ਆਪਾਂ ਕਿੱਥੇ ਖੜ੍ਹੇ ਹਾਂ। ਤੇ ਇੱਕ ਮਜੀਠੀਆ ਜੀ ਨੂੰ ਫੜ ਕੇ ਤੁਸੀਂ ਨੈਰੇਟਿਵ ਨਾ ਬਣਾਓ। ਜਿਹੜੀ ਗੱਲ ਹੈ ਉੱਥੇ ਪੂਰਾ ਐਨ ਕਹਿ ਲਓ ਲੌਲੈਸਨੈਸ ਪੰਜਾਬ 'ਚ ਹੋਈ ਪਈ ਹੈ, ਉਹਦੇ ਤੇ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।